ਮੈਂ ਸੁਣ ਕੇ ਮੈਨੂੰ ਕਸਮ ਖੁਦਾ ਦੀ ਲੱਗੇ ਮੈਂ ਕਿਸੇ
ਇਹਨੂੰ ਇਹਨੂੰ ਪਤਾ ਬਾਈ, ਬਾਬਾ ਜੀ, ਬਾਬਾ ਜੀ ਇਹਨੂੰ ਪਤਾ, ਜਿਹੜਾ ਆਇਆ ਸੀ ਨਾ ਦੂਜਾ ਇਹਦਾ ਭਰਾ।
ਬੰਦਾ ਲੁਕਾਇਆ ਵਾ ਤੁਸੀਂ ਬ੍ਰਦਰ ਆ ਯਾਰ, ਅਸੀਂ ਪਿਆਰ ਨਾਲ ਤੁਹਾਡੇ ਕੋਲ ਆਏ ਆ, ਆਪਾਂ ਗਲਤ ਨਹੀਂ ਬੋਲਣ ਡਏ ਤੁਹਾਨੂੰ।
ਆ ਜਾ ਮੇਰਾ ਵੀਰ, ਬੰਦਾ ਕੱਢ ਦੇ।
ਨਹੀਂ, ਗਲਤ ਨਹੀਂ ਭਾਈ ਬੋਲ।
ਜਿਹੜਾ ਫਿਰ ਨੁਕਸਾਨ ਵਾਲੀ ਗੱਲ ਨਾ ਕਰ ਮੇਰਾ ਵੀਰ, ਆਪਣਾ ਬੰਦਾ ਕੱਢ ਦੇ।
ਬੰਦਾ ਬੰਦਾ ਕਿੱਥੇ ਲੁਕਾਇਆ?
ਤੂੰ ਚਲਾਕ ਨਾ ਬਣ, ਮੈਂ
ਬੰਦਾ ਲੁਕਾਇਆ ਕਿੱਥੇ? ਕਿ ਯਾਰ ਤੂੰ ਬੰਦਾ ਬੰਦਾ
ਕਸਮ ਵਾਲੀ ਕਸਮ ਵਾਲੀ ਗੱਲ ਆ, ਕਸਮ।
ਤੂੰ ਲੁਕੋ ਤੇ ਬੰਦਾ ਕੱਢ ਦੇ ਬਸ, ਤੂੰ ਬੰਦਾ ਕੱਢ ਦੇ।
ਲੁਕਾ, ਤੂੰ ਆਪ ਖੁਦ ਕਿਹਾ, ਤੂੰ ਖੁਦ ਮੇਰੇ ਤੋਂ ਮੰਨਿਆ ਨਾ, ਫਿਰ ਬੰਦਾ ਕੱਢ।
ਮੰਨਿਆ ਮੈਂ ਇੱਥੇ ਹੀ ਉਹ, ਮੈਂ ਉੱਧਰ ਗਿਆ ਹੀ ਨਹੀਂ।
ਹਾਂ, ਤਾਂ ਬੰਦਾ ਦੇ ਦੇ ਬਸ, ਦਸ ਬੰਦਾ ਦੇ ਦੇ ਭਾਈ।
ਫੇਰ ਅਸੀਂ ਦੇ ਲੈ ਨੁਕਸਾਨ ਤੇਰਾ ਪੁਲਿਸ ਨਾਲ ਹੀ ਅਸੀਂ ਨੁਕਸਾਨ ਕਰਾਂਗੇ, ਫਾਇਦਾ ਕੋਈ ਨਹੀਂ।
ਰਾਜੂ, ਰਾਜੂ ਉਰੇ ਆ, ਤੈਨੂੰ ਲੈਣ ਆਏ ਆ।
ਆ ਜਿਹੜਾ ਪੁਲਿਸ ਫੋਨ ਦਾ ਆ ਗਿਆ, ਦੇਖ ਲੈ।
ਠੀਕ ਹੈ ਰੇ, ਮੈਂ
ਚੁੱਕ ਯਾਰ ਫੋਨ ਚੁੱਕ, ਫਿਰ ਆਪੇ ਪੁਲਿਸ ਲੈ ਜਾਓ। ਰਾਜੂ ਕਿੱਥੇ ਆ? ਤੈਨੂੰ ਲੈਣ ਆਏ ਯਾਰ। ਰਾਜੂ ਕਹਾਂ? ਉਹ ਡੇਰੇ ਚਲੇ ਗਿਆ ਉਹ ਬੰਦਾ।
ਫਿਰ ਉਹ ਡੇਰੇ ਨਹੀਂ, ਉਹ ਤੰਬੂ ਆ,
ਠੀਕ ਹੈ, ਜਾਂ ਇੱਥੇ ਆ,
ਨਹੀਂ ਨਹੀਂ, ਇੱਥੇ ਬਾਬਾ ਜੀ ਇਹਨੇ ਲੁਕੋਇਆ, ਇਹਦੀ ਭੈਣ
ਉਹ ਬਾਹਰ ਵੱਡਾ ਹੈ
ਬੰਦਾ ਦਿਖਾ ਦੇ ਯਾਰ,
ਆਈ, ਉਹ ਲੁਕੋ ਕੇ ਗਈ ਆ।
ਵੱਡੇ।
ਪੁਲਿਸ ਆਉਣ ਡਈ ਆ। ਫਿਰ ਹੁਣੇ ਦਸ ਮਿੰਟਾਂ ਬਾਅਦ ਤੂੰ ਸਾਡੇ ਤਰਲੇ ਕੱਢਣੇ ਤੇ ਅਸੀਂ ਨਹੀਂ ਮੰਨਣਾ।
ਮੈਂ ਬਾਊ ਪਹਿਲਾਂ ਮੈਂ ਤੁਹਾਨੂੰ ਤਰਲੇ ਕੱਢੀ ਜਾਂਦਾ, ਮੈਂ ਤੁਹਾਡੀ ਕਿਹੜੀ ਗੱਲ
ਤੂੰ ਬੰਦਾ ਦੇ ਦੇ, ਬੰਦਾ ਦਿਖਾ ਦੇ ਕਿੱਥੇ ਆ।
ਉਹ ਕੁੜੀ ਲੁਕੋ ਕੇ ਗਈ, ਉਹਨੂੰ ਕਿ ਬੰਦਾ ਦੇ।
ਭੈਣੇ ਬੰਦਾ ਦੇ ਦੇ ਮੇਰੀ ਭੈਣ, ਆਉਣ ਡਈ ਪੁਲਿਸ ਆਉਣ ਡਈ ਫਿਰ।
ਉਹ ਪਰੇ ਕੁੜੀ ਖੜੀ ਹੈ।
ਘਰੋਂ ਮੇਰੇ।
ਭੱਜ ਕੇ ਮੇਰਾ ਵੀਰ ਬੰਦਾ ਦੇ ਦੇ।
ਰਾਜੂ ਇੱਥੇ ਦੇਖਿਓ ਮਾੜਾ ਮੋਟਾ, ਇੱਥੇ ਇੱਥੇ ਕਿਤੇ ਹੋਣਾ। ਨਾ ਹੀ ਖਾ ਤੇਰੇ ਉਹ ਵੀਰ ਨੇ, ਉਹ ਜਿਹੜਾ ਪਤਾ ਨਹੀਂ ਕੀ ਲੱਗਦਾ ਤੁਹਾਡੇ ਘਰ ਵਾਲੇ ਨੇ ਖੁਦ ਸਾਡੇ ਕੋਲ ਕਿਹਾ ਵੀ ਦੂਜਾ ਬੰਦਾ ਵੀ ਹੈਗਾ। ਬੰਦਾ ਇੱਥੇ ਘੁੰਮ ਗਿਆ, ਆ ਗਿਆ ਨਾ ਉਹ ਵੀਰੇ, ਭਜਾਇਆ ਵਾ। ਗੋਰੇ ਕਰੀ ਵਿਖਾ ਉਧਰ। ਆ ਜਾ, ਆ ਜਾ ਮੇਰਾ ਵੀਰ,
ਉਹ ਤੂੰ ਗਾਹਾਂ ਜਾ,
ਆ ਜਾ, ਲੈ ਆ ਇਹਨੂੰ। ਹਾਂ ਆ ਜਾ ਗੋਰੇ, ਖੜ ਜਾ, ਖੜੀ ਗੋਰੇ। ਆ ਵੇਖੋ ਸੰਗਤੀ, ਜਿਹੜਾ ਬੰਦਾ ਇਹਨਾਂ ਭਜਾਇਆ ਸੀਗਾ, ਠੀਕ ਹੈ ਜੀ। ਇਹ ਸੋਚਦੇ ਕਿ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਹੈਗੀ। ਤਾਂ ਆਹ ਵੇਖੋ, ਆ ਚਾਹਾ ਤੇਰਾ ਭਲਾ ਜੇ ਗੋਰਾ ਤੁਹਾਡਾ ਗੋਰਾ, ਬਹੁਤੇ ਜ਼ਾਲਮੇ ਲੋਕ ਯਾਰ। ਇੱਧਰ ਦੇਖ ਸੰਗਤ ਜੀ, ਆਹ ਵੇਖੋ ਦੂਜਾ ਬੰਦਾ। ਗੱਲ ਨਹੀਂ ਕਰਨੀ, ਓ ਗੱਲ ਨਹੀਂ ਕਰਨੀ।
ਬਾਬਾ ਆ ਸ਼ਬਦ ਨਹੀਂ।
ਕਿਉਂ, ਕੀ ਕਹਿੰਦਾ?
ਉਹ ਸਾਰੇ ਆਪਾਂ ਇੱਧਰ ਆ ਗਏ ਬਾਬਾ ਜੀ, ਉਧਰ ਨਹੀਂ ਕੋਈ ਵੀ।
ਕੋਈ ਗੱਲ ਨਹੀਂ, ਆਪਣੇ ਬੰਦੇ ਉਧਰ ਵੀ ਹੈਗੇ ਆ।
ਓਏ।
ਸਿਕੰਦਰ, ਓ ਸਿਕੰਦਰ, ਉਹਨੂੰ ਸਿਕੰਦਰ, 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 ਆ ਵੇਖੋ ਸਿਕੰਦਰ ਇੱਧਰ ਆ। ਨਾ ਨਹੀਂ, ਚੱਲ ਰਹਿਣ ਦੇ ਸਿਕੰਦਰ, ਸਿਕੰਦਰ ਰਹਿਣ ਦੇ।
ਬਾਬਾ ਜੀ, ਮੈਂ ਉਦੋਂ ਤੁਹਾਡੇ ਕੋਲੇ ਸੀ ਨਹੀਂ ਮੇਰੇ ਮੇਰੇ
ਵੀਰ ਇਹਦੀ ਹਾਲਤ ਵੇ, ਇਹਦੀ ਹਾਲਤ ਵੇ, ਇਹਦੀ ਹਾਲਤ ਵੇ, ਇੱਧਰ ਵੇ।
ਇਹਦਾ ਹਾਲ ਦੇਖ ਵਿਚਾਰੇ ਦਾ। ਹੈ
ਇਹਦਾ ਹਾਲ ਬਾਈ ਇਦਾਂ ਹੀ ਆ।
ਯਾਰ ਆਪਾਂ ਤੇਰਾ ਨਾਂ ਕੀ ਹੈ?
ਇਹ ਪੰਜ ਸੱਤ ਦਿਨ ਹੋਏ, ਇਹਨੂੰ ਪੁੱਛ ਲੈ ਮੇਰੇ ਕੋਲੇ ਆਏ।
ਰਾਮੂ।
रामू। ए जहाँ पे आए को कितना टाइम हुआ?
ਕਿਤਨਾ ਟਾਈਮ ਹੋ ਗਿਆ?
ਬਹੁਤ ਟਾਈਮ ਹੋ ਗਿਆ।
ਹੈਂ?
ਪੰਜ ਸੱਤ ਦਿਨ ਹੋ ਗਏ ਤੈਨੂੰ ਆਏ ਨੂੰ ਨਹੀਂ ਮੇਰੇ ਪਾਸ।
ਕਿਤਨਾ ਟਾਈਮ ਹੋ ਗਿਆ?
ਪੰਜ ਸੱਤ ਦਿਨ ਹੋਏ ਮੈਨੂੰ।
चुप रह तू, बोलना नहीं है।
ਇੱਕ ਮਿੰਟ, ਇੱਕ ਮਿੰਟ। ਨਹੀਂ ਨਹੀਂ ਬਾਬਾ ਜੀ, ਮਿੰਟ ਵਾਲੀ ਗੱਲ ਹੈ।
कितना टाइम हुआ? ਹੈਂ?
ਪੰਜ ਮਹੀਨੇ।
ਇਹ ਇੱਕ ਸਾਲ ਹੋ ਗਿਆ?
ਝੂਠਾ ਇਨਸਾਨ ਆ ਯਾਰ,
हाँ, एक साल हो गया।
ਪੰਜ ਸਾਲ ਹੋ ਗਏ।
ਝੂਠਾ ਇਨਸਾਨ ਆ
ਇਦਾਂ ਨੂੰ ਮੇਰਾ
ਦਿਮਾਗੀ ਸਹੀ ਨਹੀਂ ਆ।
ਤੂੰ, ਝੂਠਾ ਬੰਦਾ। ਮੈਂ ਦੇਖ
ਇੱਧਰ ਰੱਖੀ, ਇੱਧਰ ਰੱਖੀ। ਤੇਰੇ ਕੋਲ ਦਸ ਸਾਲ ਹੋ ਗਏ ਜਹਾਂ ਪੇ ਆਏ ਕੋ? ਪੰਜ ਸਾਲ ਹੋ ਗਏ।
पाँच साल।
ਦਿਮਾਗੀ ਅਪਸੈਟ ਨਹੀਂ ਆ ਬੰਦਾ ਉਹ।
ਨਹੀਂ, ਮੇਰੇ ਕੋਲ ਇੰਨੇ ਦਿਨ ਹੋ ਗਏ।
ਯਾਰ, ਦਿਮਾਗੀ ਉਹ ਸਹੀ ਨਹੀਂ ਆ, ਹਨਾ?
ਸਹੀ ਸਹੀ ਗੱਲ ਦੱਸ ਯਾਰ, ਸਹੀ ਦੱਸ,
ਸਹੀ ਆ ਭਾਈ ਯਾਰ, ਪੰਜ ਸੱਤ ਦਿਨ ਹੋਏ ਮੇਰੇ ਕੋਲ ਆਏ ਨੂੰ।
ਠੀਕ ਹੈ ਜੀ। ਉਹ ਤੇ ਇੱਥੇ ਲੋਕਾਂ ਨੂੰ ਪਤਾ ਲੱਗ ਜਾਣਾ, ਲੋਕਾਂ ਤੋਂ ਪਤਾ ਲੱਗ ਜਾਣਾ ਕਿੰਨਾ ਚਿਰ ਹੋ ਗਿਆ ਇੱਥੇ ਆਏ ਨੂੰ। ਠੀਕ ਹੈ ਜੀ।
ਇਹਦੇ ਪੈਰ ਵੇਖੋ।
ਆ ਪੰਜ ਸੱਤ ਦੇ ਨਾਲ ਵੀ ਹਾਲਤ ਨਹੀਂ ਇਹਦੀ।
ਚਲੋ
ਆ ਤੇਰੀ ਪੰਜ ਸੱਤ ਦੇ ਨਾਲ ਹੀ ਹਾਲਤ ਨਹੀਂ ਇਹਦੀ।
ਮੈਂ ਨਹੀਂ ਬਾਬਾ ਜੀ, ਮਿਹਨਤ ਕਰਦਾ, ਮੇਰੇ ਪੈਰੀ ਹੱਥ ਨਹੀਂ ਬਾਬਾ ਜੀ, ਮੈਂ ਤਾਂ ਤੈਨੂੰ ਇੱਕ ਝੂਠ ਨਹੀਂ ਮਾਰਿਆ, ਪੈਰੀ ਹੱਥ ਲਾ।
ਰੁਮਾਲ ਗਏ ਕੋਈ। ਉਹ ਨਹੀਂ ਨਹੀਂ, ਪੈਰੀ ਹੱਥ ਨਾ ਲਾ, ਪੈਰੀ ਹੱਥ ਲਾ ਵੀਰ ਮੇਰਾ ਇਹਨਾਂ ਦੇ ਜਿਨ੍ਹਾਂ ਨਾਲ ਤੂੰ ਅਤਿਆਚਾਰ ਕੀਤਾ ਈ।
ਉਹਨਾਂ ਦੇ ਲਾਗ ਉੱਤੇ ਜਿਹੜਾ ਜਿਹੜਾ ਅੰਤ ਲੈਣ ਦਿਆ ਨੂੰ। ਨਹੀਂ ਨਹੀਂ, ਉਹ
ਜਿਹੜਾ ਲੋਕੀ ਰਹਿਮ ਮਾੜਾ ਮੋਟਾ ਰਹਿਮ ਕਰ ਲੈਂਦੇ, ਤੁਹਾਡੇ ਚ ਉਹਨਾਂ ਵੀ ਨਹੀਂ ਹੈਗਾ।
ਭਾਜੀ ਆ ਮੈਂ ਕੱਪੜੇ ਵੀ ਇਹਨੂੰ ਆਪਣੇ ਬੋਏ ਭਾਈ ਇਹ ਜਦੋਂ ਜਿਹੜੇ ਦਿਨ ਮੇਰੇ ਨਾਲ
ਆ ਆ ਕੱਪੜੇ ਤੂੰ ਪਾ ਕੇ ਵੇਖੇਗਾ?
ਕੋਈ ਦੇ ਥੱਲੇ ਤੂੰ ਥਾਂ ਅਸੀਂ ਉਧਰ ਬੈਠੇ, ਤੂੰ ਇਹਨੂੰ ਭਜਾਉਣ
ਆ ਤੂੰ ਪਾਏਗਾ ਕੱਪੜੇ?
ਜੇ ਪਤਾ ਨਹੀਂ, ਮੈਂ ਕਿੱਥੇ
ਦਿਆ, ਗਲਤ ਗੱਲ ਕਰਨ ਯਾਰ।
ਕੀ ਹਾਲ ਹੈ ਯਾਰ ਉਹਦਾ
ਭਾਜੀ, ਮੈਂ ਤੁਹਾਡੇ ਕੋਲੇ ਮੈਂ ਤੁਹਾਡੇ ਕੋਲੇ ਫਿਰ।
ਇੱਕ ਯਾਰ, ਇੱਕ ਤੇ ਤੁਸੀਂ ਗਲਤੀ ਕੀਤੀ ਆ, ਦੂਜਾ ਅੱਗੋਂ ਬੰਦੇ ਬੰਦੇ ਨੂੰ ਭਜਾਉਣ ਡੇ ਯਾਰ।
ਨਹੀਂ ਭਾਜੀ, ਨਹੀਂ ਭਜਾ ਕਿਸੇ ਨੂੰ
ਯਾਰ।
ਉਹ
ਕਿਉਂ ਨਹੀਂ ਭਜਾਇਆ?
ਪਤਾ
ਜਿਹੜੀ
ਦੋ ਆ ਬੰਦੇ ਹੈਗੇ
ਨਹੀਂ ਬਾਬਾ ਜੀ, ਮੇਰੀ
ਘਰ ਦੀ ਲਿਆ ਕੇ ਭਜਾਇਆ ਇਹਨੂੰ,
ਉੱਥੇ ਕੀ?
ਗੱਲ ਸੁਣੋ ਬਾਬਾ ਜੀ, ਬਾਬਾ ਜੀ ਮੇਰੀ ਬੇਨਤੀ ਸੁਣੋ
ਇਹਦੀ ਘਰ ਦੀ ਲਿਆ ਕੇ ਭਜਾਇਆ ਇਹਨੂੰ।
ਨਹੀਂ ਭਾਈ,
ਵੀ ਤੁਸੀਂ
ਅਸੀਂ ਇਹੋ ਚੀਜ਼ ਨੋਟ ਕਰਦੇ ਹਾਂ ਕਿ ਤੂੰ ਸਾਨੂੰ ਕਿੰਨਾ ਕਿ ਸਾਡੇ ਸਾਡੇ ਤੋਂ ਗਲਤੀ ਮੰਗਦਾ।
ਤੇ ਕੱਦੂ ਦਾ ਕੱਦੂ ਦਾ ਛੇੜਖਾਨੀ ਕਰੀ ਜਾਂਦਾ। ਮੈਂ ਕਿਹਾ ਯਾਰ ਇਹ ਬੰਦਾ ਗਲਤ ਆ, ਹਰਾਮੀ ਬੰਦਾ ਵਾ, ਇਹ ਉਧਰ ਬੰਦੇ ਨੂੰ ਕੱਢਦਾ ਪਿਆ। ਇਹਦੀ ਭੈਣ ਭੱਜੀ ਆਈ, ਇਹਨੇ ਆਪਦੀ ਭੈਣ ਨੂੰ ਕਿਹਾ ਜੱਜ ਭੱਜ ਲਕੋ ਕੇ।
ਇਹਦੀ ਘਰ ਦੀ ਇਹਦੀ ਉਹ
ਚਲਾ
ਇਹ ਮੇਰੀ ਗੱਲ ਸੁਣ, ਝੂਠ ਨਾ ਬੋਲੀ, ਪਹਿਲਾਂ ਗੱਲ ਸੁਣ, ਸੱਚ ਬੋਲੀ।
ਕਰਦੀ ਸੀ।
ਤੂੰ ਆਪਦੀ ਭੈਣ ਨੂੰ ਭੇਜਿਆ ਕਿ ਨਹੀਂ ਭੇਜਿਆ? ਝੂਠ ਨਾ ਬੋਲੀ।
ਨਹੀਂ ਭੇਜੇ ਬਾਬਾ, ਮੈਂ ਘਰੋਂ ਹੀ, ਮੇਰੇ ਘਰੋਂ ਮੈਂ ਭਾਈ ਹੈ।
ਨਹੀਂ, ਕਰਦੀ ਸੀ ਇਹ।
ਵਾਈਫ ਨੂੰ ਭੇਜਿਆ, ਵਾਈਫ ਨੂੰ
ਤੇਰੀ ਬਾਈ
ਇਹਦੀ ਘਰ ਦੀ ਆਈ, ਜਵਾਕ
ਭੇਜਿਆ।
ਜੋ ਵੀ, ਚਲੋ ਆਪਾਂ ਤਾਂ ਭੈਣ ਕਹਿਣਾ।
ਛੋਟੇ ਸੀਗੇ ਉਹ, ਉਹਦਾ ਕਰਕੇ।
ਕੁੜੀ ਆਈ, ਤੂੰ ਉਹਦੇ ਕੋਲੇ, ਤੂੰ ਕਹ ਵੀ ਉਹ ਬੰਦੇ ਨੂੰ ਲੁਕੋ ਦੇ। ਮੈਂ ਪਰੇ ਖੜਾ, ਮੈਂ ਕਿਹਾ ਯਾਰ ਇਹ ਬੰਦਾ ਇਹਦੇ ਕੋਈ ਹੋਰ ਆ। ਮੈਂ ਜਾਣ ਕੇ ਨਹੀਂ ਪਿੱਛੇ ਭੱਜਾ। ਮੈਂ ਕਿਹਾ ਚੱਲ ਕੋਈ ਨਾ, ਬੰਦਾ ਆਪਾਂ ਭੱਜਦਾ ਦੇਖ ਹੀ ਲੈਣਾ।
ਆਓ ਬਾਬਾ ਜੀ ਡੇਰੇ ਵੱਲ ਨੂੰ, ਡੇਰੇ ਵੱਲ ਨੂੰ ਚੱਲੋ।
ਜਦੋਂ ਨਾ ਆਇਆ, ਅਖੀਰ ਮੈਂ ਬਾਬਾ ਜੀ ਕੋ ਗਿਆ। ਬਾਬਾ ਜੀ ਉੱਥੇ ਖੜਾ, ਮੰਨਿਆ ਕਿ ਨਹੀਂ ਮੰਨਿਆ ਇਹ ਬੰਦਾ ਹੈਗਾ?
ਚਲਾ। ਹੂੰ ਕ- ਕਮਾਲ ਹੋ ਗਈ ਯਾਰ ਇਹਨਾਂ ਲੋਕਾਂ ਦੀ।
ਹੈ ਤੂੰ ਕਮਾਲ ਕਰੀ ਜਾਂਦਾ ਵਾ, ਝੂਠ ਤਾਂ ਨਹੀਂ ਬੋਲ ਤੂੰ ਘੱਟੋ ਘੱਟ।
ਆ ਜਾ, ਆ ਜਾ।
ਯਾਰ ਤੁਸੀਂ ਬ- ਬੰਦੇ ਹੋ ਕੇ ਬੰਦੇ ਦਾ ਅੰਤ ਲੈਣ ਦੇ ਜੇ
ਲੈ ਦੱਸੋ ਵੀਰ, ਕਹਿੰਦਾ ਮੈਂ ਝੂਠ ਨਹੀਂ ਮਾਰਿਆ ਕੋਈ।
ਤੇ ਹੋਰ ਕੀ ਗੁਰਾ, ਇਹਨਾਂ ਨਾਲੋਂ ਤੇ ਚੰਗੇ ਆ ਇਹਨਾਂ ਦੀਆਂ ਮੱਝਾਂ ਵਾ, ਉਹ ਵੀ ਨਵਾ ਕੇ ਰੱਖੀਆਂ ਵਾ।
ਤੇ ਵੀ ਵਿਚਾਰਾ ਉਹੋ ਜਿਹੀ ਹਾਲਤ ਦਾ ਹੀ ਆ ਬੰਦਾ,
ਤੇ ਉਹ ਤੇ ਗੱਲ ਵੀਰ, ਇਹ ਵੀ ਤੇ ਦੁੱਧ ਦੁੱਧ ਇਹ ਜੇ ਪੱਠੇ ਪਾਉਂਦੇ ਆ ਤੇ ਤਾਂ ਦੀ ਉਹ ਦੁੱਧ ਦਿੰਦੀਆਂ
ਤਾਂ ਹੀ ਹੁੰਦੀਆਂ। ਨਾਲੇ ਇਹਦੀ ਹਾਲਤ ਵੀ ਵੇਖ ਕਿਸ ਤਰ੍ਹਾਂ ਦੀ
ਆ। ਆਪ ਗੁਰਾ ਤੁਸੀਂ ਫੁੱਟੇ ਫਿੱਟੇ ਪਏ ਜੇ।
ਆ। ਫੋਨ ਆਇਆ ਤੁਹਾਡਾ?
ਕਮਾਲ ਹੋ ਗਈ। ਇੱਕੋ ਬੰਦਾ ਸਾਡੇ ਕੋਲ, ਇੱਕੋ ਬੰਦਾ ਇੱਕ ਸਾਡੇ ਨਾਲ ਵੀਰੇ ਲੱਭ ਤੇ ਇਹਨਾਂ ਨੇ ਸਾਡੇ ਸਾਹਮਣੇ ਇਹਨਾਂ ਲੁਕੋ ਦਿੱਤਾ ਤੇ ਸਾਨੂੰ ਬੰਦਾ ਨਹੀਂ ਲੱਭਾ। ਪੈਰਾਂ ਤੇ ਪਾਣੀ ਨਹੀਂ ਪੈਂਦਾ।
ਦਾ ਫੋਨ ਆ ਬਾਬਾ।
ਆ ਜਾ, ਆ ਜਾਓ, ਆ ਜਾਓ। ਉਨਕਾ
ਓਕੇ ਓਕੇ, ਆਜੋ ਫਿਰ, ਆਜੋ।
ਐਡਰੈਸ ਦੱਸਿਓ, ਗੱਲ ਕਰਿਓ। ਨਹੀਂ ਨਹੀਂ, ਕੋਈ ਗੱਲ ਨਹੀਂ ਵੀਰ ਜੀ, ਨਹੀਂ ਨਹੀਂ, ਤੂੰ
ਉਹ ਚੱਲ ਯਾਰ ਤੂੰ ਕੋਈ ਨਾ, ਆਪਾਂ ਪੁਲਿਸ। ਉਹ ਭਰਾ ਮੇਰੇ ਕਹਿੰਦੇ ਪੈਰ ਫੜ, ਹੱਦ ਹੋ ਗਈ।
ਡੇਰੀ ਫੜਦੇ ਭਾਜੀ ਤੂੰ।
ਆ ਫੜ।
ਤੂੰ ਭਰਾ ਉੱਧਰ ਚੱਲ।
ਅਸਕੰਦਰ, ਗੱਲ ਕਰ।
ਹਾਂਜੀ, ਹੈਲੋ ਜੀ, ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਅਸੀਂ ਨਾ ਇੱਕ ਇਹ ਨਾ ਮੈਲੀ ਮੈਲੀ ਪਿੰਡ ਦੇ ਨਾ ਜਿਹੜਾ ਗੁੱਜਰਾਂ ਦਾ ਡੇਰਾ ਨਹੀਂ ਜਿਹੜਾ ਆਪਣੇ ਫਲਾਈਓਵਰ ਦੇ ਸਾਹਮਣੇ,
ਪਿੰਡ ਮੈਂ ਵੀਰ ਨਾਲ ਗੱਲ ਕਰਾ ਦਿੰਦਾ, ਉਹ ਤੁਹਾਨੂੰ ਐਡਰੈਸ ਦੱਸ ਦਿੰਦਾ। ਭਾਜੀ, ਆ ਗੱਲ ਕਰਿਓ, ਅਹ ਥਾਣੇ ਫੋਨ ਆਉਣ ਡਿਆ ਵਾ।
ਐਵੇਂ ਕੀ ਫਲਾਈਓਵਰ ਦੇ ਨਾਲ ਨਾਲ ਆ ਜਾਣਾ, ਐਂ ਸੱਜੇ ਮੁੜ ਜਾਣਾ, ਅੱਖ ਖੱਬੇ ਮੁੜ ਜਾਣਾ ਜਦੋਂ ਆਪਾਂ ਉਧਰੋਂ ਆਉਣੇ ਆ ਜਲੰਧਰ ਵਾਲੀ ਸਾਈਡ ਤੋਂ।
ਆ ਜਾ ਇੱਧਰ ਆ,
ਹਾਂਜੀ, ਖੱਬੇ ਮੁੜ ਜਾਓ ਤੇ ਗਾਹਾਂ ਨਾ ਸੂਆ ਆ ਜਾਂਦਾ, ਸੂਆ
ਆ ਜਾ,
ਪੱਥਰ ਵਾਲੀ ਦੁਕਾਨ ਤੋਂ ਅੱਗੋਂ ਨਾਲ ਹੀ ਮੁੜ ਜਾਂਦੀ ਸੜਕ।
ਪਾਣੀ ਵਾਲਾ ਸੂਆ ਜਿਹਨੂੰ ਸੇਮ ਨਾਲਾ ਕਹਿੰਦੇ ਆ।
ਆ ਵੀਰ ਨਾਲ ਗੱਲ ਕਰਾ ਦੇ। ਸਟੇ ਉਹ ਯਾਰ ਉੱਥੇ ਉਹਨਾਂ ਪੁਲ ਥੱਲੇ ਕੇ ਆਣ ਕੇ ਲੈ ਜਾਂਦਾ ਵਾ।
ਹਾਂਜੀ, ਆ ਜਾਓ ਵੀਰ ਜੀ, ਠੀਕ। ਮੈਂ ਭਾਜੀ
ਕਿਹਦਾ?
ਮੈਂ ਕਿਹਾ ਹੁਣ ਦੇਖੋ ਤੁਸੀਂ ਆਪ ਸਿਆਣੇ ਹੋ, ਇੱਕ ਬੰਦੇ ਦੀ ਗੱਲ ਸੀ ਤੇ ਦੋ ਦੋ ਨੇ, ਕਿੱਡਾ ਅਤਿਆਚਾਰ ਕਰਦੇ ਪਏ ਨੇ ਇਹ।
ਆਹੋ ਤੇ ਗੱਲ ਆ।
ਉਹਦੀ ਹਾਲਤ ਵੇਖੋ ਵਿਚਾਰੇ ਦੀ ਦੀ ਆ ਬੂਟ ਵੇ, ਬੂਟ
ਕਹਿੰਦਾ ਪੰਜ ਸੌ। ਇੱਧਰ ਬੂਟ ਵਿਖਾ, ਆ ਬੂਟ ਵਿਖਾ ਦੇ, ਆ ਵਿਖਾ ਬੂਟ ਇੱਧਰ ਦੇ।
ਬਾਬਾ ਇੱਦਾਂ ਹੀ ਰੱਖਣੇ ਇਹ, ਲਾਉਣੇ ਨਹੀਂ ਇਹਦੇ ਵਿਚਾਰੇ ਦੇ।
ਹਾਂਜੀ, ਆ ਬੂਟ ਫਿਰ ਵੀ ਇਹਨਾਂ ਦੇ ਹੀ ਆ, ਇਹੋ ਹੀ ਆ ਇਹਨਾਂ ਦੇ ਹੀ ਆ।
ਹੁਣ ਪਵਾਏ ਬੂਟ ਨੰਗੇ ਪੈਰੀ ਸੀ। ਦੇਖੋ ਬੂਟ ਕਿਹੜੇ, ਫੇਰ ਫੇਰ- ਫੇਰ ਵੀ ਬੂਟ ਕਿਹੜੇ ਆ?
ਆ ਜਾ ਮੇਰਾ ਵੀਰ।
ਵੀਰੇ ਯਾਰ ਪਤਾ ਕੀ ਗੱਲ ਆ ਬਾਬਾ ਜੀ, ਚਲੋ ਮੇਰੇ ਤੋਂ ਤਾਂ- ਮੈਂ ਤਾਂ ਕੁਝ ਵੀ ਨਹੀਂ, ਇਹਨਾਂ ਦੇ ਪੈਰਾਂ 'ਚ ਧੂੜ ਆ ਮੈਂ ਤਾਂ, ਪਰ
ਵਾਹਿਗੁਰੂ।
ਨਹੀਂ ਨਹੀਂ, ਇਦਾਂ ਹੀ ਆ।
ਮਸਲਾ ਇਹ ਆ ਵੀਰੇ, ਸਾਲਾ ਮੇਰੇ ਤੋਂ ਜਰ ਨਹੀਂ ਹੁੰਦਾ ਮੇਰੇ ਦਿਲ ਨੂੰ ਅੱਗ ਲੱਗ ਜਾਂਦੀ ਹੈ।
ਇਹ ਵੀਰ ਬੜਾ ਪੁੰਨ ਦਾ ਕੰਮ ਵਾ, ਕਿਉਂਕਿ ਜਾਨਵਰ ਬਣ ਜਾਣਾ ਬਿਹਤਰ ਵਾ ਇਹਨਾਂ ਦੀ ਗੁਲਾਮੀ ਕਰਨਾ।
ਇੱਥੇ ਬੀਬੀਆਂ ਬੈਠੀਆਂ ਨੇ, ਇੱਥੇ ਇੱਥੇ ਉਹ ਗੱਲ ਕਰਦਾ, ਇੱਥੋਂ ਭੱਜੇ ਗਏ ਉਹਨੂੰ, ਅਹ, ਵੀ ਬੰਦਾ
ਕੋਈ ਗੱਲ ਨਹੀਂ, ਇੱਥੇ ਇੱਥੇ ਬਿਠਾ ਯਾਰ, ਇੱਥੇ ਇੱਥੇ ਮੇਰਾ ਵੀਰ, ਇੱਥੇ ਬਿਠਾ,
ਇੱਥੇ ਬਿਠਾ, ਧੁੱਪੇ ਬਿਠਾ ਨੂੰ, ਦੂਜੇ ਨੂੰ ਬਿਠਾ।
ਇੱਥੇ ਬਿ- ਕੱਪੜੇ ਕਿਹਨੇ ਬਦਲੇ? ਕੱਪੜੇ ਉਹ ਪਾ ਉਹਨੂੰ। ਆ ਜਾ, ਲਾ ਇਹ ਕੱਪੜੇ, ਕੱਪ- ਕੱਪੜੇ ਲਾ, ਉਹ ਕੱਪੜੇ ਪਾ ਇਹਨੂੰ।
ਕੱਪੜੇ ਕਹਾਂ ਹੈ? ਕੱਪੜੇ ਕਹਾਂ ਹੈ?
ਹਾਂਜੀ,
ਕੱਪੜਾ ਬਾਹਰ ਲੈ ਹੈ।
ਕੋਈ ਗੱਲ ਨਹੀਂ, ਪਰਿਵਾਰ ਤੇ ਇੱਥੇ ਉਹ ਕੱਪੜੇ ਪਾ, ਇਹਨੂੰ ਨਾਲ ਰੱਖ। ਬਾਬੇ, ਕੱਪੜੇ ਉਹ ਪਾ, ਇੱਧਰ ਪਾ, ਓ ਇੱਧਰ। ਕੋਈ ਨਹੀਂ ਸਿਕੰਦਰ, ਜਾਣਦੇ ਯਾਰ, ਭੱਜ ਗਿਆ ਤੇ
ਜਾਣ ਦੇ, ਭੱਜ ਗਿਆ ਤੇ ਕੋਈ ਨਹੀਂ ਆ।
ਕਮਾਲ ਹੋ ਗਈ ਯਾਰ। ਭੈਣੇ, ਉਹ ਕੱਪੜੇ ਫੜ ਜਿਹੜੇ ਉਹਦੇ ਪਾਏ ਸੀਗੇ। ਅਸੀਂ ਏਦਾਂ ਥੋੜਾ ਬੋਲਾ ਤੁਹਾਡੇ ਨਾਲ ਇਹ, ਕਰ ਲਾਂਗੇ, ਸਹਿਮਤੀ ਕਰ ਲਾਂਗੇ, ਪਰ ਤੁਸੀਂ ਤੇ ਅੱਗੋਂ ਅ, ਖੜਾ ਸਾਨੂੰ ਖਾੜਨਾ ਖੇਡਣ ਡਏ ਜੇ ਅੱਗੋਂ।
ਸਾਡੇ ਨਹੀਂ ਉਹਨੇ ਭਾਜੀ ਤਾਰ ਕੇ ਰੱਖੇ ਨੇ।
ਨਹੀਂ ਨਹੀਂ, ਅੱਗੇ ਨਹੀਂ ਤਾਰੇ ਉਹਨੇ ਕਦੀ, ਅੱਜ ਕਿੱਦਾਂ ਤਾਰ ਲਏ ਉਹਨੇ?
ਉਹਨੇ ਹੁਣ ਆਪਣੀ ਮਰਜ਼ੀ ਤਾਰਿਆ ਸੀ ਥੋੜੇ ਕੀ।
ਇੱਧਰ ਆ ਬਈ ਰਾਜੂ, ਇੱਧਰ ਆ।
ਉਹ ਕੱਪੜੇ ਲਿਆਂਦੇ ਹੁਣ।
ਕਮਾਲ ਹੋ ਗਈ ਤੁਹਾਡੀ ਲੋਕਾਂ ਦੀ।
ਉੱਥੇ ਹੀ ਆ ਕੱਪੜੇ ਦੇ, ਉੱਥੇ ਹੀ ਆ ਬਾਬਾ ਜੀ।
ਕੱਪੜੇ ਫੜ ਕੇ ਲਿਆ ਆਪਣੇ, ਕੱਪੜੇ ਆ- ਆਪਣੇ ਫੜ ਆਪਣੇ
ਨਹੀਂ ਆ, ਬਦਲ ਗਿਆ ਇਹਨੂੰ ਕਹ।
ਸ਼ਾਮ ਹੋਰ ਲਾਇਆ ਫੜਕਾ।
ਕੱਪੜੇ ਲੈ ਕੇ ਆਪਣੇ। ਭੈਣੇ, ਤੁਸੀਂ ਉਧਰ ਮੇਰੀ ਤੁਸੀਂ ਭੈਣਾਂ ਜੀ, ਤੁਸੀਂ ਉਧਰ ਸਾਈਡ ਤੇ ਚੱਲ ਜਾਓ। ਇਹਨਾਂ ਹੁਣ ਵੇਖੋ, ਹੁਣ ਇਹਨਾਂ ਨੂੰ ਡਰ ਵਾ, ਹੁਣ ਕੱਪੜੇ ਚੇਂਜ ਕਰਾਤੇ ਆ। ਪ- ਪਹਿਲਾਂ ਪੰਜ ਛੇ ਸਾਲ ਤੋਂ ਰਹਿਣ ਦੇ, ਉਧਰ ਨਹੀਂ ਭੈਣ ਕਦੀ ਪ- ਕੱਪੜੇ ਚੇਂਜ ਕਰਾਏ, ਉਧਰ ਨਹੀਂ ਕਦੀ ਤਰਸ ਆਇਆ ਇਹਦੇ ਤੇ।
ਆਪ ਹੀ ਭਾਜੀ ਕਰਦਾ ਉਹ, ਤਰਸ ਗਈ ਆ।
ਓਏ ਜਾ, ਆਪ ਹੀ ਚੇਂਜ ਕਰਾ, ਸਾਡੇ ਸਾਹਮਣੇ ਹੀ ਚੇਂਜ ਕਰਨੇ ਅੱਜ।
ਉਹਨੇ ਆਪ ਹੀ ਲਾਏ ਅੰਦਰ ਜਾ ਕੇ, ਕਿਹੜੇ ਅਸੀਂ ਪਾਏ।
ਆਏ, ਕਮਾਲ ਹੋ ਗਈ ਤੁਹਾਡੇ ਵਾਲੀ।
ਮਾਮਾ, ਉਹ ਪਤਾ ਭੱਜ ਗਿਆ ਸੀ। ਉਹਨੂੰ ਕੋ ਕਹਿਣਾ ਥੋੜੀ ਅਸੀਂ ਅਸੀਂ ਉਹਨੂੰ ਕੀ ਕਹਿਣਾ?
ਉਹ ਵੀ ਨਿਕਲ ਗਿਆ। ਉਹਨੂੰ ਫੜ ਓਏ, ਉਹਨੂੰ ਫੜ ਮਾੜਾ ਜਿਹਾ। ਓਏ ਇੱਧਰ ਆ, ਨਹੀਂ ਤੇ ਗੱਡੀ ਮਗਰ ਲਾ ਕੇ ਹੀ ਫੜ ਲੈਣਾ ਹੀ ਤੈਨੂੰ। ਇੱਧਰ ਆ ਜਾ, ਆ ਇੱਧਰ ਵਾਪਸ ਆ। ਮੈਂ ਗੱਡੀ ਲਾ ਕੇ ਤੈਨੂੰ ਮੈਂ ਭੱਜਣ ਨਹੀਂ ਦੇਣਾ। ਇੱਧਰ ਉਰੇ ਆ। ਮੈਂ ਸਾਰੀਆਂ ਮੱਝਾਂ ਹਿੱਕ ਲਾ ਕੇ ਅੱਗੇ ਤੋਰ ਲੈਣਗੀਆਂ ਆਪਣੇ। ਇੱਧਰ ਆ ਜਾ, ਕੋਈ ਗੱਲ ਨਹੀਂ, ਤੇਰਾ ਘਰ ਉਧਰ ਆ ਤੇ ਆ ਜਾ ਤੂੰ ਵੀ। ਆਹ ਵੇਖੋ ਸੰਗਤ ਜੀ, ਆਹ ਵੇਖੋ, ਅੱਗੇ ਲਾ ਕੇ ਉਧਰ ਵੀ ਭੱਜ ਗਿਆ ਉਹ। ਜੇ ਸੱਚੇ ਹੋਣ ਤੇ ਭੱਜਣ ਕਿਉਂ? ਮਾਤਾ ਭੈਣ, ਉਹਨੂੰ ਜਾਂ ਤਾਂ ਉਹਨੂੰ ਸੱਦ ਲਾ, ਨਹੀਂ ਤੇ ਮੈਂ ਸਾਰੀਆਂ ਮੱਝਾਂ ਲਾ ਕੇ ਟ- ਟਰੈਕਟਰ ਟਰਾਲੀ ਦੇ ਨਾਲ ਤੇ ਲੈ ਜਾਣੀਆਂ ਸੀ। ਕੋਈ ਗੱਲ ਨਹੀਂ, ਤੇਰਾ ਘਰ ਜੇ ਉਧਰ ਆ ਤੇ ਆ ਜਾ ਫਿਰ। ਇਹ- ਇੰਨੀਆਂ ਗਰੰਟੀਆਂ ਤੇ ਬੜੀਆਂ ਦੇਣ ਡਿਆ ਮੇਰਾ ਵੀਰ ਅੱਗੇ। ਬਹਿ ਜਾ ਯਾਰ, ਅਸੀਂ ਤੇਰੇ ਨਾਲ ਲੜਦੇ ਨਹੀਂ, ਉੱਥੇ ਬਹਿ ਜਾ, ਆ ਜਾ।
ਤੈਨੂੰ ਕਹਿਣਾ ਕਿ ਇਹ ਤੋਂ ਬਾਅਦ ਬੈਠਾ ਰਹਿਣਾ, ਕੁਛ ਨਹੀਂ ਕਹਿਣਾ ਤੈਨੂੰ।
ਤੇ ਇਹਨੂੰ ਕੋਈ ਗੋਲੀ ਚੱਲਣ ਲੱਗੀ ਇੱਥੇ?
ਤੈਨੂੰ ਕੀ ਕਹਿਣਾ ਸੀ? ਮੇਰਾ ਘਰ ਨਹੀਂ ਭਾਜੀ, ਮੇਰਾ ਘਰ ਉੱਧਰ।
ਯਾਰ ਨਹੀਂ ਤੇਰਾ ਘਰ, ਅਸੀਂ ਤੈਨੂੰ ਕਿਹੜਾ ਗੋਲੀ ਮਾਰਨਾ ਆ?
ਕਹਿਣਾ ਹੀ ਕੀ ਹੈ ਤੈਨੂੰ?
ਉੱਥੇ ਬੈਠ ਜਾ ਦੋ ਮਿੰਟ। ਹੈਂ?
ਉਹ ਤਾਂ ਉੱਥੇ ਹੀ ਆ ਭਰਾ ਦਾ ਵੱਡਾ ਤੂੰ ਕੌਣ?
ਉਹ ਭੱਜ ਗਿਆ ਤੁਹਾਡਾ ਭਰਾ।
ਉਹ ਤਾਂ ਉਹ ਕਿਹੜਾ ਭਰਾ ਤੁਸੀਂ ਕਹਿੰਦੇ?
ਕਿੱਥੇ ਆ?
ਉਹ ਕਿੱਧਰ ਚਲ ਗਿਆ ਆਪਣੇ ਬੰਦੇ?
ਉਹ ਤੇ ਉਹ ਦੇਖੋ, ਉਹ ਪਿੱਛੇ ਜਾ ਰਿਹਾ, ਉਹੀ ਆ।
ਹੁਣ ਦੇਖੋ। ਨਹੀਂ ਨਹੀਂ, ਇੱਕ ਹੋਰ ਮੁੰਡਾ ਜਿਹੜਾ ਤੁਹਾਡਾ।
ਚੱਲ ਇਸ਼ੂ ਦੇ ਲਾਗੇ ਲਿਆਓ।
ਉਹ ਦੇਖੋ, ਉਹ ਦੇਖਦੇ, ਇੱਕ ਉਹ ਜਾਈ ਜਾਂਦਾ ਸਫੇਦਾ ਕੋਲ, ਉਹ ਉਹਨਾਂ ਦੇ ਮਗਰ ਮਗਰ।
ਮੇਰਾ ਘਰ ਨਹੀਂ ਭਾਜੀ, ਮੇਰਾ ਘਰ।
ਤੂੰ ਉਹਨੇ ਕਹਿੰਦਾ ਸੀਗਾ, ਕਹਿੰਦਾ ਸੀ ਮੈਂ ਉੱਥੇ ਰਹੂੰਗਾ ਉਹਦੇ ਹੁੰਦੇ ਤੇ।
ਯਾਰ ਸਿਕੰਦਰ, ਧਿਆਨ ਰੱਖਣਾ ਬੰਦੇ।
ਇਹਨੂੰ ਰਖਾਉਣਾ ਇੱਥੇ।
ਹਾਂ, ਨਹੀਂ ਉਦੋਂ ਤੇ ਗਰੰਟੀਆਂ ਦੇਣੀਆਂ ਪੂਰੀਆਂ।
ਉਹਦਾ ਤਾਂ ਗਰੰਟੀਆਂ ਦੇਣਾ, ਤੂੰ ਕਹਿੰਦਾ ਮੈਂ ਰਹੂੰਗਾ ਬੰਦਾ, ਤੈਨੂੰ ਰਖਾਉਣਾ ਉੱਥੇ ਹੁਣ ਅਸੀਂ।
ਸਿਕੰਦਰ ਨੂੰ ਪੁੱਛੀ ਕਿ ਕਿੱਧਰ ਗਿਆ ਉਹ?
ਸਿਕੰਦਰ ਤੋਂ ਫੋਨ। ਓਏ ਕੱਪੜੇ ਦੂਜੇ ਲੈ ਕੇ ਆਪਣੇ।
ਕੱਪੜੇ ਕਿੱਥੇ ਤੇਰੇ?
ਤੇਰੇ ਕੱਪੜੇ ਕਿੱਥੇ? ਇਧਰ ਆ। ਉਹ ਮੈਲਾ ਵਾਲਾ ਜੇ ਉੱਪਰ, ਉਹ ਵੀ ਉਹ ਵੀ ਲੈ ਕੇ ਆ। और या तेरा तेरे तेरे तेरा पुलिस को दिखाना है इनसे तेरा।
ਕੋਟੀ ਇਹੀ ਪਾਈ ਸੀ ਉੱਤੇ, ਇਹੀ ਪਾਈ ਸੀ ਆਹੋ ਕੋਟੀ।
ਭੈਣੇ ਉੱਤੇ ਤੇ ਪਾਈ ਇਹਦੇ ਉੱਤੇ ਵੀ ਅ, ਪਜਾਮਾ ਥੱਲੇ ਨਹੀਂ ਉਹ ਪਾਇਆ। ਪਜਾਮਾ ਬਸ ਉਹ ਵੀ ਪਜਾਮਾ ਵੀ ਪਾ ਗਿਆ।
वो कहाँ है? हाँ, वही ਪਾ ਗਿਆ ਪਹਿਲੇ ਵਾਲਾ।
ਉਹ ਵੀ ਲੈ ਕੇ ਆ, ਪੁਲਿਸ ਨੂੰ ਵਿਖਾਵਾਂਗੇ ਨਾ।
ਆ ਕੋਟ ਵੀ ਇਹਦਾ, ਆ ਬਲੇਜ਼ਰ।
ਆਓ ਆ ਗਈ ਲੱਗਦਾ ਪੁਲਿਸ ਪਾਰਟੀ ਹੈ ਨਾ।
ਆ ਬਲੇਜ਼ਰ ਵੇਖੋ ਇਹਦਾ।
ਆ ਇਹਦਾ ਬਲੇਜ਼ਰ ਆਹ ਪਾਇਆ ਸ਼ਾਇਦ ਉੱਪਰ ਦੀ।
ਨਹੀਂ।
ਆਹ ਬਲੇਜ਼ਰ ਹੀ ਇਹਦਾ। ਲੈ ਕੇ ਆ, ਉਹ ਵੀ ਪਜਾਮਾ ਲੈ ਕੇ ਆ। ਉਹ ਆ ਗਈ ਪੁਲਿਸ ਆ ਗਈ, ਉਹ ਦਿਖਾ ਦੇ ਮਾੜੀ ਜੀਪ ਦੂਰੋਂ। ਹੂੰ।
ਵੀਡੀਓ ਬੰਦ ਨਹੀਂ ਕਰਨੀ ਜੀ, ਜਦੋਂ ਮੈਂ ਆਖ ਦੂੰ ਉਦੋਂ ਕਰਨੀ ਆ, ਕਿਉਂਕਿ ਆ ਫਿਰ ਸੰਗਤ ਕਹਿੰਦੀ ਆ ਕਿ ਯਾਰ ਇਹ ਵਿੱਚੋਂ ਵੀਡੀਓ ਬੰਦ ਕਰ ਦਿੰਦੇ ਆ। ਸੰਗਤ ਜੀ, ਵੀਡੀਓ ਅਸੀਂ ਕਈ ਵਾਰੀ ਤਦ ਬੰਦ ਕਰ ਦਿੰਦੀ ਆ ਵੀ ਪੁਲਿਸ ਪਾਰਟੀ ਹੁੰਦੀ ਆ, ਔਨ ਡਿਊਟੀ ਹੁੰਦੇ ਆ, ਉਹ ਫਿਰ ਕਈ ਵਾਰੀ ਸਾਨੂੰ ਕਹਿ ਦਿੰਦੇ ਆ ਕਿ ਤੁਸੀਂ ਵੀਡੀਓ ਨਾ ਲਾਓ ਸਾਡੀ ਵਿੱਚ।
ਪਹਿਲਾਂ ਇੱਧਰ ਨੂੰ ਰੱਖਣਾ ਕੈਮਰਾ।
ਠੀਕ ਹੈ ਜੀ। ਹੈਂ, ਹਾਂ,
ਪਹਿਲਾਂ ਨਾ।
ਕਿੱਦਾਂ ਦਿਖਾ ਦੀ, ਕੋਈ ਗੱਲ ਨਹੀਂ ਆ।
ਪਹਿਲੀ ਵੀਡੀਓ ਤੇ ਆਪਣੇ ਕੋਲ ਹੈਗੀ ਉਹਦੀ ਕੱਪੜਿਆਂ ਦੀ ਪਹਿਲੇ ਦਾ ਸਾਰਾ ਪ੍ਰੂਫ ਹੈਗਾ, ਚੇਂਜ ਕਰ ਲਏ ਇਹਨੇ ਹੁਣ।
ਹਾਂ ਹਾਂ, ਸਾਰੇ ਪ੍ਰੂਫ ਹੈਗੇ ਕੋਲ। ਹਾਂਜੀ, ਆ ਜਾਓ।
ਐਨਕ ਤੇ ਰੱਖ ਕੇ ਕੱਟਦਾ।
ਹਾਂ, ਆ ਜਾਓ, ਆ ਜਾਓ।
ਹੂੰ, ਉਹਨੂੰ ਪਤਾ ਨਾ ਸਾਰਾ।
ਵੀਰ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ, ਠੀਕ ਠਾਕ ਜੀ?
ਬਾਬਾ ਜੀ।
ਵਧੀਆ ਸਰ,
ਤੁਸੀਂ ਆ ਜਾਓ, ਆਪਾਂ ਚੱਲੀਏ ਉੱਥੇ ਮੈਂ।
ਜਾਣਾ ਕਿਉਂ ਨਹੀਂ ਆ?
ਬਹੁਤ ਬਹੁਤ ਧੰਨਵਾਦ ਸਰ ਤੁਹਾਡਾ, ਇੱਕ ਕਾਲ ਤੇ ਆਏ ਅੱਜ। ਆਹ ਹੁੰਦੀ ਹੈ ਵੀਰ ਜੀ ਆ ਜਿਹੜੀ ਜ਼ਿੰਮੇਵਾਰੀ, ਠੀਕ ਹੈ ਜੀ। ਅੱਜ ਅਸੀਂ ਇੱਕੋ ਫੋਨ ਕੀਤਾ, ਆਪਣਾ ਪੁਲਿਸ ਪ੍ਰਸ਼ਾਸਨ ਇੱਕੋ ਕਾਲ ਦੇ ਉੱਤੇ ਸਾਡੇ ਕੋਲ ਆਇਆ, ਅਸੀਂ ਦੂਸਰੀ ਕਾਲ ਨਹੀਂ ਕੀਤੀ, ਸਗੋਂ ਆਪ ਖੁਦ ਫੋਨ ਲਾ ਲਾ ਪੁੱਛਿਆ ਵੀ ਤੁਸੀਂ ਇਸ ਟਾਈਮ ਕਿੱਥੇ ਜੇ, ਕਿਹੜਾ ਡੇਰਾ ਵਾ, ਕਿਹੜਾ ਏਰੀਆ ਵਾ, ਤੇ ਆਪ ਆਣ ਕੇ ਹੁਣ ਉਹ ਪੂਰੀ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਇਹਨਾਂ ਤੇ ਜੋ ਵੀ ਕਾਰਵਾਈ ਹੋਊ ਇਹਨਾਂ ਤੇ ਕੀਤੀ ਜਾਊਗੀ। ਤੇ ਮੈਂ ਧੰਨਵਾਦ ਕਰਦਾ ਵਾਂ ਪੰਜਾਬ ਪੁਲਿਸ ਦਾ, ਜਿਨ੍ਹਾਂ ਦੇ ਵਿੱਚ ਇਹੋ ਜਿਹੇ ਜਿਹੜੇ ਵੀਰ ਆ, ਇਮਾਨਦਾਰ ਵੀਰ ਆ, ਜਿਹੜੇ ਜੋਬ ਕਰ ਰਹੇ ਆ, ਜਿਹੜੇ ਆਪਣੀ ਜੋਬ ਨੂੰ ਜੋਬ ਸਮਝਦੇ ਆ। ਤੇ ਆਜੋ ਹੁਣ ਚੱਲਦੇ ਆ। ਚੱਲ ਚਲਾ, ਤੂੰ ਚਲਾ, ਕਮਾਲਾ ਵੇਲਾ ਕਿੰਨੀ ਜੁਗਤ ਕਰ ਲਈ ਉਹਨਾਂ ਦੀ।
ਇੱਕ ਬੰਦਾ ਹੋਰ ਹੈ ਵੀਰੇ ਇਹਨਾਂ ਦਾ।
ਇੱਕ ਬੰਦਾ ਹੋਰ ਆ,
ਇੱਕ ਆਦਮੀ ਹੋਰ ਹੈ ਨਾ, ਇੱਕ ਆਦਮੀ ਹੋਰ ਹੈ, ਹੈ ਨਾ।
ਹੋਰ ਆ ਬੰਦਾ ਇਹਨਾਂ ਤੋਂ। ਹੁਣ ਇਹਨਾਂ ਨੇ ਕੀ ਕਰਨਾ, ਉਹਨੂੰ ਭਜਾ ਦੇਣਾ ਇਹਨਾਂ, ਇਹ ਦੇਣਗੇ ਬੰਦਾ ਹੋਰ। ਚਲੋ ਹਾਂ ਹਾਂ ਹਾਂ,
ਮੈਂ ਕਿਹਾ ਗੱਡੀ ਲੈ ਕੇ ਆਓ।
ਅੱਛਾ ਘੁਮਾ ਘੁਮਾ ਗੱਡੀ ਘੁਮਾ। ਉਹਨਾਂ ਨੇ ਫਿਰ ਉਹ ਘੁਮਾਉਣਗੇ, ਉਹਨਾਂ ਨੇ ਮਗਰੀ ਲਾ ਲਈ। ਚੰਗਾ, ਇਹਨਾਂ ਨੇ ਮਗਰੀ ਲਾ ਲਈ।